ਉਹਨਾਂ ਨੂੰ ਗਿਆਨ ਦੀ ਸੋਝੀ ਸੀ। ਇਹ ਦੁਨੀਆ ਤਾਂ ਕੁਝ ਸਮੇਂ ਦੀ ਆ, ਕੀ ਪਤਾ ਕਿਹੜੇ ਵੇਲੇ ਛੱਡ ਜੇ, ਕੀ ਪਤਾ ਕਿਹੜੇ ਵੇਲੇ ਕਿਤੇ ਮਾਂ, ਕਿਤੇ ਪਿਤਾ, ਕਿਤੇ ਭੈਣ, ਕਿਤੇ ਭਰਾ, ਸਾਰੇ ਸਾਕ ਸੰਬੰਧੀ ਨੇ ਜਿਹੜੇ ਛੱਡਣ ਵਾਲੇ ਨੇ, ਝੂਠੇ ਨੇ। ਕੋਈ ਸਾਥ ਆਤਮਾ ਦੇ ਨਾਲ ਨਿਭਣ ਵਾਲਾ ਨਹੀਂ। ਆਤਮਾ ਦੇ ਨਾਲ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਹੀ ਨਿਭਦਾ ਪਿਆਰਿਓ। ਉਹ ਸਾਡਾ ਸਾਥ ਦੇਵੇਗਾ, ਔਖੇ ਵੇਲੇ ਵੀ ਸੌਖੇ ਵੇਲੇ ਵੀ ਉਹ ਨਾਲ ਖੜਦਾ ਗਾ। ਸੋ ਇਸੇ ਕਰਕੇ ਹੱਬੇ ਸਾਕ ਕੁਡਾਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਮੈਂ ਸਾਰਾ ਕੁਝ ਛੱਡ ਕੇ ਸੱਚੇ ਪਾਤਸ਼ਾਹ ਜੀ ਤੇਰੇ ਚਰਨਾਂ ਦੇ ਨਾਲ ਲਾ ਲਈ ਹੁਣ। ਬਸ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਿਓ, ਚਰਨਾਂ ਤੋਂ ਦੂਰ ਨਾ ਕਰਿਓ। ਇਹ ਅਰਦਾਸ ਨਿਤ ਤੂੰ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਕਰਿਆ ਕਰ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਬੇਨਤੀ ਕਰਿਆ ਕਰ। ਫਿਰਦੀ ਫਿਰਦੀ ਨਾਨਕ ਜੀਉ ਹਉ ਖੁਆਈ ਥੀ ਬਹੁਤ ਸਾਬਰ ਪੰਦਾ। ਮੈਂ ਭਟਕਦੀ ਭਟਕਦੀ ਫਿਰਦੀ ਫਿਰਦੀ ਬੜਿਆਂ ਦੇ ਕੋਲ ਗਈ, ਕੋਈ ਮਿਲੀ ਨਹੀਂ ਜਿਹੜਾ ਮੇਰਾ ਆਤਮਾ ਦੇ ਨਾਲ ਨਿਭਣ ਵਾਲਾ ਹੋਵੇ, ਕੋਈ ਸਾਥੀ ਸੱਚਾ ਮਿੱਤਰ। ਬੜਿਆਂ ਦੇ ਕੋਲ ਜਾ ਕੇ ਆਇਆ। ਸਾਰੇ ਦੁਨੀਆ ਦੇ ਵਿੱਚ ਪਰਖ ਕੇ ਵੇਖ ਲਏ ਨੇ, ਭੈਣ ਭਰਾ ਵੀ ਸਾਰੇ ਸੁੱਖਾਂ ਦੇ ਨੇ, ਜਿੰਨੇ ਦੋਸਤ ਮਿੱਤਰ ਨੇ ਸਾਰੇ ਵੀ ਸੁੱਖਾਂ ਦੇ ਨੇ, ਸਾਰੇ ਪਰਖ ਕੇ ਵੇਖ ਲਏ ਨੇ। ਬੜੇ ਦਰਾਂ ਦੇ ਉੱਪਰ ਗਈ, ਬੜੇ ਪੀਰ ਫਕੀਰ ਮਨਾਏ, ਪਰ ਕੋਈ ਮਿਲੀ ਨਹੀਂ ਤੇਰੇ ਵਰਗਾ। ਸੱਚੇ ਪਾਤਸ਼ਾਹ ਜੀ, ਤੇਰੇ ਵਰਗਾ ਦੁਨੀਆ ਦੇ ਵਿੱਚ ਹੈ ਕੋਈ ਨਹੀਂ, ਸਾਰੇ ਝੂਠੇ ਨੇ। ਕੋਈ ਸਾਥ ਆਤਮਾ ਦੇ ਨਾਲ ਨਿਭਣ ਵਾਲਾ ਕੋਈ ਚੀਜ਼ ਹੈ ਹੀ ਨਹੀਂ ਤੇਥੋਂ ਬਿਨਾਂ। ਫਿਰਦੀ ਫਿਰਦੀ ਹਉ ਖੁਆਈ, ਮੈਂ ਦੇਸ ਦਸੰਦਰਾਂ ਦਾ ਕਹਿੰਦੇ ਰਟਨ ਕਰਦੀ ਹੋਈ, ਹੋਰ ਦੇਸਾਂ ਦੇ ਕਹਿੰਦੇ ਪੈਂਡੇ ਝੱਕਦੀ ਝੱਕਦੀ ਪਾਗਲ ਹੋ ਗਈ ਹਾਂ ਮੈਂ, ਪਰ ਮੈਨੂੰ ਮਿਲੀ ਨਹੀਂ ਕੋਈ ਤੇਰੇ ਵਰਗਾ। ਤਾਂ ਹੋ ਸੁਖ ਸੁਖਾਲੀ ਸੁੱਤੀ ਜਾਗਰ ਮਿਲ ਸੱਜਣ ਮੈਂ ਲੱਧਾ।
ਪਰ ਜਦੋਂ ਮੈਂ ਸਤਿਗੁਰੂ ਨੂੰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਈ ਕਿ ਨਾ, ਸੰਗਤ ਵਿੱਚ ਆਈ, ਇਹ ਆਤਮਾ ਕਹਿੰਦੀ ਹੈ, ਸੱਚੇ ਪਾਤਸ਼ਾਹ ਜੀ ਤੇਰੇ ਚਰਨਾਂ ਦੇ ਵਿੱਚ ਜਦੋਂ ਦੀ ਮੈਂ ਆਈ ਕਿ ਨਾ, ਤਾਂ ਹੋ ਸੁਖ ਸੁਖਾਲੀ ਸੁੱਤੀ। ਜਦੋਂ ਦੀ ਮੈਂ ਤੇਰੇ ਚਰਨਾਂ ਦੇ ਵਿੱਚ ਆ ਗਈ ਕਿ ਨਾ, ਮੈਨੂੰ ਸੱਜਣ ਉਹ ਮਾਲਕ ਮਿਲ ਪਿਆ, ਮੈਂ ਬੜੇ ਸੌਖੇ ਨਾਲ ਕਹਿੰਦੇ ਸੌਂ ਗਈ ਹਾਂ, ਮੈਨੂੰ ਆਰਾਮ ਆ ਗਿਆ ਮੇਰੀ ਆਤਮਾ ਨੂੰ ਜਿਹੜੀ ਭਟਕਦੀ ਫਿਰਦੀ ਸੀ, ਤੇਰੇ ਚਰਨਾਂ ਵਿੱਚ ਆ ਕੇ ਸ਼ਾਂਤੀ ਆ ਗਈ ਇਹ ਮਨ ਨੂੰ। ਮੇਰੇ ਅੰਦਰ ਕਹਿੰਦੇ ਪੂਰਨ ਆਤਮਿਕ ਆਨੰਦ ਬਣ ਗਿਆ ਹੁਣ। ਸਭੇ ਦੁੱਖ ਸੰਤਾਪ ਜਾ ਤੁਧਹੁ ਭੁੱਲੀਐ। ਜਦੋਂ ਕਹਿੰਦੇ ਹੇ ਪ੍ਰਭੂ ਜੀ ਤੇਰੀ ਯਾਦ ਤੋਂ ਕਿਤੇ ਖੁੰਝ ਜਾਈਏ, ਤੇਰੀ ਕਿਤੇ ਯਾਦ ਵਿਸਰ ਜਾਏ, ਕਿਤੇ ਨਾਮ ਕਿਤੇ ਸੰਗਤ ਵਿਸਰ ਜਾਏ ਕਿ ਨਾ, ਤਾਂ ਕਹਿੰਦੇ ਮਨ ਨੂੰ ਸਾਰੇ ਕਹਿੰਦੇ ਦੁੱਖ ਕਲੇਸ਼ ਆ ਵਿਆਪਦੇ ਨੇ, ਚੰਬੜ ਜਾਂਦੇ ਨੇ ਦੁੱਖ ਕਲੇਸ਼। ਜਦੋਂ ਉਸ ਮਾਲਕ ਦੀ ਯਾਦ ਭੁੱਲ ਜੇ, ਦੁਨੀਆ ਦੇ ਦੁੱਖ ਸਾਰੇ ਆ ਕੇ ਚਿੰਬੜ ਜਾਂਦੇ ਨੇ। ਪਰ ਜਦੋਂ ਤੂੰ ਚੇਤੇ ਰਹਿਣਾਗਾ, ਚਿਹਰੇ ਦੁੱਖ ਆਈ ਜਾਣ ਫਿਰ ਪਤਾ ਹੀ ਨਹੀਂ ਲੱਗਦਾ, ਮਹਿਸੂਸ ਹੀ ਨਹੀਂ ਹੁੰਦਾ। ਪਰ ਜਦੋਂ ਤੂੰ ਮਨ ਵਿੱਚ ਵਸ ਜੇ ਪਰਮਾਤਮਾ ਜੀ, ਫੇਰ ਨਹੀਂ ਪਤਾ ਲੱਗਦਾ। ਪਰ ਤੈਨੂੰ ਭੁੱਲ ਜਾ ਕਿ ਨਾ ਮੈਂ, ਜਿਵੇਂ ਇੱਕ ਬੱਚਾ ਮਾਂ ਬਾਪ ਦੇ ਨਾਲ ਕਿਤੇ ਮੇਲੇ 'ਚ ਚਲਿਆ ਜਾਏ ਕਿ ਨਾ, ਬੱਚਾ ਕਿਸੇ ਮੇਲੇ ਦੇ ਵਿੱਚ ਚਲਿਆ ਜਾਏ, ਜਿੰਨਾ ਚਿਰ ਮਾਂ ਬਾਪ ਦੀ ਵੇਖੋ ਉਂਗਲ ਫੜੀ ਹੈ ਕਿ ਨਾ, ਬੱਚਾ ਖੁਸ਼ ਆਗਾ, ਹੱਸ ਰਿਹਾ ਗਾ, ਸਭ ਕੁਛ ਵੇਖੀ ਜਾ ਰਿਹਾ। ਪਰ ਜੇ ਕਿਤੇ ਉਂਗਲ ਸੁੱਟ ਜੇ ਬੱਚੇ ਦੀ, ਮਾਤਾ ਪਿਤਾ ਅਲੱਗ ਹੋ ਜਾਣ ਤੇ ਬੱਚਾ ਅਲੱਗ ਹੋ ਜੇ, ਵੇਖੋ ਕਿੰਨਾ ਰੋਂਦਾ ਗਾ। ਬਸ ਇਤਨਾ ਜ਼ਿੰਦਗੀ ਹੈਗੀ। ਜਿਨ੍ਹਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਉਂਗਲ ਛੱਡਤੀ ਪਿਆਰਿਓ, ਜਿਹੜੇ ਉਸ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਭੁੱਲ ਗਏ ਨੇ, ਜਿਹੜੇ ਵਿਛੜ ਗਏ, ਉਸ ਮਾਲਕ ਤੋਂ ਜੁਦਾ ਹੋ ਕੇ ਵਿਛੜ ਕੇ ਬੱਚੇ ਵਾਂਗ ਫਿਰ ਰੋਂਦੇ ਨੇ ਦੁੱਖਾਂ ਦੇ ਵਿੱਚ। ਇਹ ਯਾਦ ਰੱਖਿਓ, ਦੁੱਖਾਂ ਦੇ ਵਿੱਚ ਰੋਂਦੇ ਨੇ ਵੀ ਕਿਤੇ ਜਿੰਨਾ ਚਿਰ ਉਂਗਲ ਫੜੀ ਸੀ ਬੜਾ ਖੁਸ਼ ਸੀ, ਸਭ ਕੁਝ ਵੇਖ ਰਿਹਾ ਸੀ, ਖਵਾ ਵੀ ਰਹੇ ਸੀ ਮਾਤਾ ਪਿਤਾ ਕੁਝ ਨਾ ਕੁਝ, ਪਰ ਜਦੋਂ ਉਂਗਲ ਸੁੱਟ ਗਈ ਹੁਣ ਰੋਂਦਾ ਫਿਰਦਾ ਗਾ। ਇਸੇ ਤਰ੍ਹਾਂ ਅਸੀਂ ਉਂਗਲ ਛੱਡਤੀ ਕਿਹਦੀ? ਧੰਨ ਗੁਰੂ ਨਾਨਕ ਪਾਤਸ਼ਾਹ ਦੀ। ਸੱਚੇ ਪਾਤਸ਼ਾਹ ਦੀ ਉਂਗਲ ਛੱਡ ਕੇ ਪਿਆਰਿਓ ਯਾਦ ਰੱਖਿਓ, ਫਿਰ ਬੰਦਾ ਖੁਆਰ ਹੁੰਦਾ ਗਾ, ਰੋਂਦਾ ਗਾ। ਕਿੱਥੇ? ਦੁੱਖਾਂ ਦੇ ਵਿੱਚ, ਦੁੱਖਾਂ ਵਿਆਪਦੇ ਨੇ। ਸਭੇ ਦੁੱਖ ਸੰਤਾਪ ਜਾ ਤੁਧਹੁ ਭੁੱਲੀਐ। ਹੇ ਪ੍ਰਭੂ ਜੀ, ਤੇਰੀ ਯਾਦ ਤੋਂ ਕਿਤੇ ਖੁੰਝ ਜਾਈਏ ਕਿ ਨਾ, ਮਨ ਨੂੰ ਕਹਿੰਦੇ ਸਾਰੇ ਦੁੱਖ ਕਲੇਸ਼ ਆ ਚੰਬੜਦੇ ਨੇ। ਜੇ ਕੀਚਨ ਲੱਖ ਉਪਾਵ ਤਾਂ ਕਹੀ ਨਾ ਘੁਲੀਐ। ਤੇਰੀ ਯਾਦ ਤੋਂ ਬਿਨਾਂ ਹੋਰ ਜੇ ਲੱਖਾਂ ਉਪਰਾਲੇ ਵੀ ਕੀਤੇ ਜਾਣ, ਬੰਦਾ ਲੱਖਾਂ ਉਪਰਾਲੇ ਕਰ ਲੇ, ਯਤਨ ਕਰ ਲੇ, ਕਿਸੇ ਵੀ ਉਪਾਅ ਨਾਲ ਕਹਿੰਦੇ ਉਹਨਾਂ ਦੁੱਖਾਂ ਕਲੇਸ਼ਾਂ ਤੋਂ ਕਹਿੰਦੇ ਖਲਾਸੀ ਨਹੀਂ ਹੁੰਦੀ, ਬਚਿਆ ਨਹੀਂ ਜਾ ਸਕਦਾ। ਇਹ ਯਾਦ ਰੱਖੀਏ, ਜਿੰਨੇ ਮਰਜ਼ੀ ਕਹਿੰਦਾ ਬੰਦਾ ਉਪਰਾਲੇ ਕਰੀ ਚੱਲੇ ਵੀ ਮੈਂ ਦੁੱਖਾਂ ਤੋਂ ਬਚ ਜਾਵਾਂਗਾ, ਦੁੱਖਾਂ ਤੋਂ ਕੋਈ ਬਚਿਆ ਨਹੀਂ ਪਿਆਰੇ ਤੇ ਨਾ ਬਚ ਸਕਦਾ ਗਾ। ਜਿੱਦੇ ਤੂੰ ਸੱਚੇ ਪਾਤਸ਼ਾਹ ਦੀ ਬਾਣੀ ਨਾਲ ਜੁੜ ਗਿਆ, ਜਿੱਦੇ ਤੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਵਿੱਚ ਆ ਕੇ ਬੈਠਣ ਲੱਗ ਪਿਆ, ਸਤ ਸੰਗਤ ਕਰਨ ਲੱਗ ਪਿਆ, ਦੁੱਖ ਤੈਨੂੰ ਆਉਣਗੇ ਜ਼ਰੂਰ, ਪਰ ਯਾਦ ਰੱਖੀਂ ਤੈਨੂੰ ਮਹਿਸੂਸ ਹੀ ਨਹੀਂ ਹੋਣੇ ਫਿਰ। ਪਰ ਜੇ ਤੂੰ ਗੁਰੂ ਨਾਨਕ ਪਾਤਸ਼ਾਹ ਦੀ ਉਂਗਲ ਛੱਡਤੀ ਕਿ ਨਾ, ਸੰਗਤ ਛੱਡਤੀ, ਬਾਣੀ ਪੜ੍ਹਨਾ ਛੱਡਤੀ, ਭੁੱਲ ਗਿਆ, ਫਿਰ ਇਹੀ ਦੁੱਖ ਤੈਨੂੰ ਤੰਗ ਕਰਨਗੇ, ਪਰੇਸ਼ਾਨ ਕਰਨਗੇ, ਫਿਰ ਰੋਵੇਂਗਾ, ਫਿਰ ਪਛਤਾਵੇਂਗਾ, ਫਿਰ ਕੁਝ ਨਹੀਂ ਬਣਨਾ। ਜੇ ਤੂੰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜਿਆ ਰਿਹਾ, ਬਾਣੀ ਪੜ੍ਹਦਾ ਰਿਹਾ, ਫਿਰ ਯਾਦ ਰੱਖੀਂ ਤੇਰਾ ਭਲਾ ਹੋ ਜਾਏਗਾ, ਫਿਰ ਤੈਨੂੰ ਦੁੱਖ ਨਹੀਂ।